ਕੁੜੀ ਬੱਲੇ ਦੇ ਆਂਦੇ ਬੋਲੇ ਦੇ ਲੁਕਦੇ ਰਿਹਾ ਪੂਰੀ ਤਾਂ ਆ ਜਾ ਆ ਜਾ ਆ ਜਾ ਸਰੋ ਸਰੇ ਵਿਕਰੀ ਸਰ ਐਨ ਕੋ ਥੋੜਾ ਮੁੰਡੇ ਨੂੰ ਆਂਦੇ ਦੋਸਰ ਰੁਕੋ ਜਰਾ ਰੁਕੋ ਜਰਾ ਜਿਦਾਂ ਤੁਸੀਂ ਡੀਜੀਪੀ ਸਾਹਿਬ ਵੱਲੋਂ ਸਾਰਾ ਪ੍ਰੈਸ ਨੋਟ ਆ ਦੇ ਜਿੱਤਾ ਗਿਆ ਹੈ ਅਨੁਸਾਰ ਰੂਰਲ ਪੁਲਿਸ ਨੇ ਪਿਛਲੇ ਟਾਈਮ 'ਚ ਵੀ ਚੰਗਾ ਕੰਮ ਕੀਤਾ ਸੀ ਜਦੋਂ ਤਕਰੀਬਨ 2 ਕਿਜੀ ਹੈਰੋਇਨ ਰਿਕਵਰ ਹੋਈ ਸੀ ਉਹਨ ਵੀ ਇਹਨਾਂ ਨੇ 2 ਦਿਨ ਪਹਿਲਾਂ 2 ਬੰਦੇ ਫੜੇ ਸੀਗੇ ਕਰੰਡੇ ਥਾਣੇ ਦੇ ਵਿੱਚ ਉਹਨਾਂ ਤੋਂ ਤਕਰੀਬਨ 550 ਗ੍ਰਾਮ ਹੈਰੋਇਨ ਰਿਕਵਰ ਹੋਈ ਸੀ ਉਹਨਾਂ ਦੀ ਇਨਵੈਸਟੀਗੇਸ਼ਨ ਤੇ ਵਧੀਆ ਕੰਮ ਕਰਦੇ ਹੋਏ ਕੱਲ 2 ਹਵਾਲਾ ਆਪਰੇਟਿਵ ਫੜੇ ਆ ਉਨ੍ਹਾਂ ਤੋਂ 17,60,000 ਰੁਪਏ ਇੰਡੀਅਨ ਕਰੰਸੀ ਔਰ 4000 ਯੂ ਐਸ ਡਾਲਰ ਤੇ ਇੱਕ ਉਹਨਾਂ ਦਾ ਲੈਪਟਾਪ ਵੀ ਰਿਕਵਰ ਕੀਤਾ ਹੈ। ਸੋ ਕਾਫੀ ਇੰਪੋਰਟੈਂਟ ਹੋਰ ਵੀ ਸਾਨੂੰ ਉਹਨਾਂ ਤੋਂ ਕਲੂ ਲੱਭੇ ਆ ਹੋਰ ਜਿਹੜੇ ਬੰਦੇ ਹਵਾਲਾ ਰੈਕਿਟ ਚ ਇਨਵੋਲਡ ਆ ਹੋਰ ਕਿਹੜੇ ਸਮਗਲਰ ਜਿਹੜੇ ਹਵਾਲੇ ਰਾਹੀਂ ਪੈਸੇ ਭੇਜਦੇ ਆ ਉਹਦੀ ਸਾਰੀ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਆ ਔਰ ਇਹ ਲੋਕ ਆ ਜਿਹੜੇ ਇਸ ਇਲੀਗਲ ਗੰਦੇ-ਤੰਦੇ ਨੂੰ ਇਹ ਵਡਾਵਾ ਦਿੰਦੇ ਆ ਜਦੋਂ ਪੈਸਿਆਂ ਦੀ ਇਹ ट्रांजੈਕਸ਼ਨ ਹੁੰਦੀ ਆ ਸੋ ਇਹ ਬਹੁਤ ਵਧੀਆ ਕੰਮ ਕੀਤਾ ਆ ਜਿਹੜਾ ਐਸਐਸਪੀ ਅਮ੍ਰਿਤਸਰ ਰੂਰਲ ਤੇ ਉਹਨਾਂ ਦੀ ਟੀਮ ਨੇ ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਮਾਨਯੋਗ ਸੀਐਮ ਸਾਹਿਬ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਸਪੈਸ਼ਲ ਮਹਿੰਮ ਚਲਾਈ ਗਈ ਆ 1 ਮਾਰਚ ਤੋਂ ਸਾਰੇ ਪੰਜਾਬ ਦੇ ਵਿੱਚ ਹੀ ਨਸ਼ਿਆਂ ਦੇ ਖਿਲਾਫ ਬਹੁਤ ਜ਼ਿਆਦਾ ਕੰਮ ਹੋ ਰਿਹਾ ਆ ਔਰ ਬਾਰਡਰ ਰੇਂਜ ਦੇ ਵਿੱਚ ਹੀ ਜੋ ਕਿ ਆਨਰੇਬਲ ਸੀਐਮ ਸਾਹਿਬ ਤੇ ਆਨਰੇਬਲ ਡੀਜੀ ਸਾਹਿਬ ਵੱਲੋਂ ਮਹਮ ਚਲਾਈ ਗਈ ਸੀਗੀ ਅਸੀਂ ਤਕਰੀਬਨ 15 ਦਿਨਾਂ ਦੇ ਵਿੱਚ ਹੀ 337 ਬੰਦੇ ਅਸੀਂ ਅਰੈਸਟ ਕੀਤੇ ਆ ਸਿਰਫ ਮਾਰਚ 1 ਤੋਂ ਲੈ ਕੇ ਹੁਣ ਤੱਕ ਔਰ 192 ਕੇਸਿਸ ਐਨਡੀਪੀਐਸ ਅੱਥੇ ਅਸੀਂ ਰਜਿਸਟਰ ਕੀਤੇ ਆ ਜਿਨ੍ਹਾਂ ਚ ਤਕਰੀਬਨ 41 kg ਹੈਰੋਇਨ ਰਿਕਵਰ ਹੋਈ ਆ ਜੇ ਆਪਾਂ ਸਾਰੀ ਬਾਰਡਰ ਰੇਂਜ ਦੀ ਗੱਲ ਕਰੀਏ ਔਰ 1 kg ਆਈਸ ਵੀ ਰਿਕਵਰ ਕੀਤੀ ਗਈ ਆ ਔਰ ਇਹ 17 ਲੱਖ 60 ਹਜ਼ਾਰ ਰੁਪਇਆ ਇਨਕਲੂਡ ਕਰਕੇ ਟੋਟਲ ਹੁਣ ਤੱਕ 26 ਲੱਖ ਰੁਪਇਆ ਅਸੀਂ ਰਿਕਵਰ ਕਰ ਚੁੱਕੇ ਆ ਇਹਦੇ ਤੋਂ ਇਹਦੇ ਤੋਂ ਇਲਾਵਾ ਉਹਨਾਂ ਦੇ ਮੋਟਰਸਾਈਕਲ ਉਹਨਾਂ ਦੀਆਂ ਕਾਰਾਂ ਉਹ ਵੀ ਅਸੀਂ ਰਿਕਵਰ ਕੀਤੀਆਂ ਆ ਔਰ ਅਸੀਂ ਕਾਫੀ ਜਿਹੜੇ ਕਿ ਡਰੱਗ ਤੋਂ ਇਹਨਾਂ ਨੇ ਡਰਗ ਮਨੀ ਯੂਜ਼ ਕਰਕੇ ਸਮਗਲਰਸ ਨੇ ਘਰ ਬਣਾਇਆ ਔਰ ਜਿਹੜੇ ਕਿ ਇਹਨਾਂ ਨੇ ਗਲਤ ਤਰੀਕੇ ਨਾਲ ਘਰ ਬਣੇ ਆ ਉਹ ਵੀ ਅਸੀਂ ਬਾਰਡਰ ਰੇਂਜ ਦੇ ਵਿੱਚ ਕਾਫੀ ਪ੍ਰੋਪਰਟੀਆਂ ਆਇਡੈਂਟੀਫਾਈ ਕਰ ਚੁੱਕੇ ਆ ਔਰ ਇੱਕ ਲੀਗਲ ਪ੍ਰੋਸੈਸ ਜੋ ਹੁੰਦਾ ਆ ਆਫਟਰ ਉਹ ਸਾਰਾ ਲੀਗਲ ਪ੍ਰੋਸੈਸ ਅਡਾਪਟ ਕਰਕੇ ਫਿਰ ਉਹਨਾਂ ਖਿਲਾਫ ਵੀ ਅਸੀਂ ਸਖਤ ਐਕਸ਼ਨ ਲਵਾਂਗੇ ਜੋ ਡਿਮੋਲੀਸ਼ਨ ਡਰਾਈਵ ਚੱਲ ਰਹੀ ਆ ਆਫਟਰ ਫਾਲੋਇੰਗ ਦਾ ਪ੍ਰੋਪਰ ਲਾ ਪ੍ਰੋਸੀਜਰ ਅਸੀਂ ਉਹ ਵੀ ਉੱਥੇ ਚਲਾਵਾਂਗੇ ਸੋ ਇਹ ਸਾਡਾ ਡਰੱਗਸ ਦਾ ਸੀਗਾ ਜਿਹੜਾ ਕਿ ਮੇਨ ਇੱਥੇ ਐਕਸ਼ਨ ਹੋਇਆ ਸੀ ਪਰ ਇਹ ਜਿਹੜਾ ਪੈਸਾ ਕਿਵੇਂ ਹਵਾਲਾ ਕਿਵੇਂ ਚਲੰਦੇ ਸੀ ਕਿਉਂਕਿ ਬਹੁਤ ਵੱਡੀ amount ਹੈ ਕਿਵੇਂ ਟ੍ਰੇਡ ਕਰਦੇ ਸੀ ਨਹੀਂ ਇਹ ਇਹ ਵੀ amount ਵੱਡੀ ਆ ਪਰ ਮੈਂ ਤੁਹਾਨੂੰ ਇੱਥੇ ਇਹ ਵੀ ਦੱਸਣਾ ਚਾਹੂੰਗਾ ਕਿ ਅਸੀਂ ਇਹਦੇ ਤੋਂ ਇਲਾਵਾ ਵੀ ਇਸੇ ਮੋਡਿਊਲ ਤੋਂ ਹੋਰ ਵੀ ਰਿਕਵਰੀ ਹੋਣ ਦੀ ਸਾਨੂੰ ਕਾਫੀ ਉਮੀਦ ਆ ਔਰ ਹੋਰ ਵੀ ਜਿਹੜੇ ਮੇਨ ਬੰਦੇ ਇਹਦੇ ਵਿੱਚ ਇਨਰੋਲਡ ਆ ਉਹ ਵੀ ਅਸੀਂ ਆਇਡੈਂਟੀਫਾਈ ਕਰ ਲਿਆ ਉਹਨਾਂ ਦੇ ਖਿਲਾਫ ਵੀ ਸਾਡਾ ਇਹ ਐਕਸ਼ਨ ਸਾਡਾ ਚੱਲ ਰਿਹਾ ਹੈ ਤੋ ਜਿਹੜਾ ਪਸਤਰਾ ਦੇ ਪੈਸੇ ਜਿਹੜਾ ਦੇਖੋ ਹਰ ਤਰ੍ਹਾਂ ਦਾ ਜੋ ਕਿ ਹੁਣ ਤੱਕ ਇਨਵੈਸਟੀਗੇਸ਼ਨ ਚ ਆਈ ਆ ਇਹ ਜਿਹੜੇ ਡਰਗ ਡੀਲਰਸ ਆ ਇਹਨਾਂ ਦਾ ਵੀ ਔਰ ਇੱਥੋਂ ਤੱਕ ਕਿ ਇਹ ਜਿਹੜਾ ਇਲੀਗਲ ਕੋਈ ਆਰਮਸ ਵੀ ਆਉਂਦੇ ਸੀਗੇ ਉਹਨਾਂ ਦੇ ਵੀ ਇਹ ਪੈਸੇ ਅੱਗੇ ਟਰਾਂਸਫਰ ਕਰਦੇ ਸੀ ਔਰ ਜਿਹੜਾ ਇਹਨਾਂ ਦਾ ਪ੍ਰੋਪਰ ਜਿਹੜਾ ਪ੍ਰੋਸੀਜਰ ਆ ਉਹ ਸਾਰਾ ਅਸੀਂ ਆਇਡੈਂਟੀਫਾਈ ਕਰ ਲਿਆ ਆ ਮੈਂ ਹੁਣ ਉਹਦੀ ਡਿਟੇਲਸ ਨਹੀਂ ਤੁਹਾਨੂੰ ਮੈਂ ਦੱਸੂਗਾ ਇਸ ਵੇਲੇ ਕਿਉਂਕਿ ਸਾਡਾ ਉਹ ਆਪਰੇਸ਼ਨ ਚੱਲ ਰਿਹਾ ਆ ਤੇ ਕੱਲ ਦਾ ਹੀ ਆ ਪਰ ਬਹੁਤ ਛੇਤੀ ਅਸੀਂ ਤੁਹਾਨੂੰ ਇਹਦੇ ਚ ਔਰ ਵੱਡੀ ਰਕਬਰੀ ਤੁਹਾਡੇ ਸਾਹਮਣੇ ਅਸੀਂ ਲੈ ਕੇ ਆਵਾਂਗੇ। ਮੈਂ ਤੁਹਾਨੂੰ ਉਹੀ ਦੱਸ ਰਿਹਾ ਜੀ ਕਿ ਸਰਟਨਲੀ ਅਸੀਂ ਬਾਈ ਨੇਮ ਸਾਡੇ ਕੋਲ ਬੰਦੇ ਆਇਡੈਂਟੀਫਾਈ ਹੋ ਚੁੱਕੇ ਆ ਪਰ ਮੈਂ ਉਹਨਾਂ ਦੀ ਡਿਟੇਲ ਤੁਹਾਨੂੰ ਉਹਨਾਂ ਨੂੰ ਅਰੈਸਟ ਕਰਨ ਤੋਂ ਬਾਅਦ ਹੀ ਮੈਂ ਤੁਹਾਨੂੰ ਦੱਸ ਸਕਦਾ ਜੀ। ਕਿੰਨੇ ਲੋਕ ਹੁਣ ਤੱਕ ਇਸ ਮੋਡਿਊਲ ਜਿੰਨੇ ਲੋਕ ਗ੍ਰਿਫਤਾਰ ਹੋ ਚੁੱਕੇ ਨੇ? ਹੁਣ ਤੱਕ ਇਸ ਮੋਡਿਊਲ 'ਚ ਅਸੀਂ ਜਿਹੜੇ ਦੋ ਪਹਿਲੋਂ ਸੀਗੇ ਜਿਹੜੇ ਡਰੱਗ ਡੀਲਰ ਸੀਗੇ ਉਸ ਤੋਂ ਬਾਅਦ ਦੋ ਬੰਦੇ ਅਰੈਸਟ ਕਰ ਲਏ। ਕਿੰਨੇ ਸਮੇਂ ਤੋਂ ਸਰ ਐਕਟਿਵ ਸੀਗੇ ਜਿਹੜੇ ਆ? ਇਹ ਇਹ ਕਾਫੀ ਢੇਰ ਤੋਂ ਚੱਲ ਰਿਹਾ ਸੀ ਇਹਨਾਂ ਦਾ ਸਿਸਟਮ ਔਰ ਜਿੱਦਾਂ ਕਿ ਸੀ ਤੁਹਾਨੂੰ ਦੱਸਿਆ ਟੈਕਨੀਕਲੀ ਵੀ ਸਾਨੂੰ ਕਾਫੀ ਕੁਝ ਇਹਨਾਂ ਦੇ ਲੈਪਟਾਪ ਤੋਂ ਵੀ ਸਾਨੂੰ ਕਾਫੀ ਇਹਨਾਂ ਦਾ ਡਾਟਾ ਰਿਕਵਰ ਹੋਇਆ ਹੈ ਔਰ ਔਰ ਚੰਗਾ ਤੁਸੀਂ ਰਿਜ਼ਲਟ ਦੇਖੋਗੇ ਔਰ ਚੰਗਿਆਂ ਮੇਨ ਫਿਸ਼ਸ ਜਿਹੜੀਆਂ ਹੈ ਜਿਹੜੇ ਇਹਦੇ ਵਿੱਚ ਧੰਦਾ ਕਰਦੀਆਂ ਆ ਹੁਣ ਜਿਹੜਾ ਇਹ ਡਰਗ ਡੀਲਰ ਸੀ ਕੱਲੇ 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 ਸਿਰਫ ਐਸ ਮੋਡਿਊਲ ਨਾਲ ਨਹੀਂ ਸੀ ਉਹਨਾਂ ਦਾ ਹੋਰ ਵੀ ਮੋਡਿਊਲ ਨਾਲ ਸੀਗਾ ਉਹ ਵੀ ਸਾਰੇ ਨੰਗੇ ਹੋ ਗਏ ਆ ਔਰ ਅੱਗੇ ਜਿਹੜੇ ਇਹਨਾਂ ਦੇ ਹੋਰ ਜਿਸ ਜ਼ਰੀਏ ਕਰਦੇ ਸੀਗੇ ਉਹ ਸਾਰਾ ਕੁਝ ਸਾਡਾ ਆਪਰੇਸ਼ਨ ਉਹ ਚੱਲ ਪਿਆ ਜੀ ਅਸੀਂ ਕਿੰਟਰੀ ਪੈਸਾ ਭੇਜਦੇ ਸੀ ਕੁਝ ਗੱਲ ਸਾਹਮਣੇ ਆ ਗਈ ਦੇਖੋ ਇਹ ਸੈਟਰਨਲੀ ਅਕਰੋਸ ਦਾ ਬਾਰਡਰ ਤਾ ਜਾਂਦਾ ਹੀ ਆ ਪਾਕਿਸਤਾਨ ਜਿੱਥੇ ਹੈ ਔਰ ਜਿਹੜਾ ਫਾਈਨਲ ਰੂਟ ਹੋਰ ਕਿੱਥੋਂ ਕਿੱਥੋਂ ਦੀ ਜਾ ਰਿਹਾ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਮੈਂ ਹੁਣ ਉਹ ਡਿਟੇਲਸ ਨਹੀਂ ਤਾਂ ਮੈਂ ਦੱਸੂਗਾ ਅਸੀਂ ਕਾਫੀ ਇਨਫੋਰਮੇਸ਼ਨ ਦੂਜੇ ਡਿਸਟ੍ਰਿਕਟਸ ਨਾਲ ਵੀ ਸਾਰੀਆਂ ਸ਼ੇਅਰ ਹੋ ਗਈ ਆ ਔਰ ਇਹਦੇ ਤੇ ਫੁੱਲ ਫ੍ਰੈਸ਼ ਅਸੀਂ ਇਹਦਾ ਆਪਰੇਸ਼ਨ ਅਸੀਂ ਚਲਾਇਆ ਹੋਇਆ ਹੈ ਇਹਨਾਂ ਦਾ ਕੋਈ ਕ੍ਰਿਮੀਨਲ ਰਿਪੋਰਟ ਹੈ ਕਿੰਨਾ ਦਾ ਜੀ ਜਿਹੜੇ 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 ਦੋ ਹਵਾਲੇ ਵਾਲੇ ਫੜੇ ਇਹਨਾਂ ਦੇ ਨਹੀਂ ਕੋਈ ਖਲਾਫ ਸਰ ਕੰਮ ਕੀ ਕਰਦੇ ਨੇ ਦੋ ਵਾਲਾ ਉੱਤੇ ਕਰਦੇ ਕੰਮ ਕੰਮ ਇਹੀ ਹੈ ਜੀ ਇਹਨਾਂ ਦਾ ਮੇਨ ਕੰਮ ਤਾਂ ਇਹੀ ਹੈ ਨਹੀਂ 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 ਸਰ amount ਜ਼ਿਆਦਾ ਹੋ ਸਕਦੀ ਹੈ ਸਰਟਨਲੀ ਜੀ ਸਰਟਨਲੀ ਜ਼ਿਆਦਾ ਹੋ ਸਕਦੀ ਹੈ ਅਸੀਂ ਉੱਤੇ ਕੰਮ ਕਰ ਰਹੇ ਹਾਂ ਔਰ ਜਿੰਨੇ ਵੀ ਸਾਨੂੰ ਇਹਦੇ ਬਾਰੇ ਹੁਣ ਤੱਕ ਕਲੂਜ਼ ਮਿਲੇ ਆ ਅਸੀਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਹੋਰ ਵੀ ਇੱਥੇ ਰਿਕਵਰੀ ਕਰ ਸਕੀਏ ਤਦੋਂ ਵੀ ਕਰ ਚੱਕਾ ਕਿੰਨਾ ਔਖਾ ਹੁੰਦਾ ਇਸ ਤਰ੍ਹਾਂ ਦੀ ਕੇਸ ਨੂੰ ਕੈਕ ਕਰਨਾ ਕਿਉਂਕਿ ਕਾਫੀ ਪੈਸਾ ਇਨਵੋਲਡ ਹੈ ਔਰ ਕਈ ਕੰਟਰੀਆਂ ਔਰ ਤੁਸੀਂ ਕਹਿੰਦੇ ਪੂਰੇ ਪੰਜਾਬ ਦੇ ਲੋਕਨ ਔਰ ਨਹੀਂ ਨਹੀਂ ਮੈਂ ਤੁਹਾਨੂੰ ਪੂਰੇ ਪੰਜਾਬ ਦੇ ਨਹੀਂ ਦੱਸਿਆ ਮੈਂ ਕਹਿੰਦਾ ਜਿੱਥੇ ਵੀ ਹੋਰ ਉਹ ਡਿਸਟ੍ਰਿਕਟਸ ਵੀ ਅਸੀਂ ਹੈਲਪ ਲੈ ਰਹੇ ਹਾਂ ਜਿੱਥੇ ਜਿੱਥੇ ਵੀ ਕੋਈ ਬੰਦਾ ਸਾਹਮਣੇ ਆਇਆ ਅਸੀਂ ਕੰਸਰਨ ਡਿਸਟ੍ਰਿਕਟਸ ਵੀ ਹੈਲਪ ਲੈ ਰਹੇ ਹਾਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਜੀ ਕਿ ਪੰਜਾਬ ਸਰਕਾਰ ਦੀ ਮਾਨਯੋਗ ਸੀਐਮ ਸਾਹਿਬ ਦੇ ਤਹਿਤ ਇੱਕ ਜਿਹੜੀ ਮਹਿੰਮ ਚਲਾਈ ਗਈ ਆ ਤੁਸੀਂ ਉਹਦਾ ਰਿਜ਼ਲਟ ਕੱਲਾ ਬਾਡਰ ਰੇਂਜ ਅੰਮ੍ਰਿਤਸਰ ਚ ਸਾਰੇ ਪੰਜਾਬ ਚ ਆਪਾਂ ਦੇਖ ਰਹੇ ਆ ਔਰ ਸਾਰੇ ਪਬਲਿਕ ਵੀ ਇਸ ਚੀਜ਼ ਨੂੰ ਐਪਰੀਸ਼ੀਏਟ ਕਰ ਰਹੀ ਆ ਔਰ ਇਹ ਇਹ ਰਿਜ਼ਲਟ ਵੀ ਸਾਡੇ ਸਾਹਮਣੇ ਆ ਔਰ ਸਾਰਾ ਕੁਝ ਪਬਲਿਕ ਦੀ ਸਪੋਰਟ ਨਾਲ ਹੀ ਹੋ ਰਿਹਾ ਜਦੋਂ ਪੁਲਿਸ ਕੰਮ ਕਰ ਰਹੀ ਆ ਸਾਨੂੰ ਇਨਫੋਰਮੇਸ਼ਨ ਵੀ ਹੋਰ ਆ ਰਹੀ ਆ ਕਿ ਪਬਲਿਕ ਦੀ ਸਪੋਰਟ ਨਾਲ ਹੀ ਅਸੀਂ ਇਦਾਂ ਦੀਆਂ ਬਿਗ ਫਿਸ਼ਸ ਨੂੰ ਅਰੈਸਟ ਕਰਨ ਚ ਕਾਮਯਾਬ ਹੋ ਰਹੇ ਸਰ ਜਨਰੇਟ ਅਟੈਕ ਤੇ ਲਗਾਤਾਰ ਹੋ ਰਹੇ ਨੇ ਉਹਦਾਂ ਅਟੈਕ ਹੋ ਗਿਆ ਪਰਫੋਰਮੈਂਸਰ ਹੋ ਗਿਆ ਅਟੈਕ ਸਰ ਦੇਖੋ ਗਰਨੇਡ ਅਟੈਕਸ ਜਿੰਨੇ ਵੀ ਕੱਲ ਤੋਂ ਪਹਿਲਾਂ ਹੋਏ ਆ 100% ਸਾਰੇ ਉਰੇ ਚ ਮਲਜ਼ਮ ਫੜੇ ਗਏ ਆ ਕੁਝ ਇਨਕਾਊਂਟਰ ਚ ਵੀ ਮਾਰੇ ਗਏ ਆ ਕੁਝ ਇਨਕਾਊਂਟਰ ਚ ਜ਼ਖਮੀ ਵੀ ਹੋਇਆ ਈਵਨ ਆਊਟ ਆਫ ਸਟੇਟਸ ਵੀ ਇਨਕਾਊਂਟਰ ਹੋਇਆ ਪਰ ਪੰਜਾਬ ਪੁਲਿਸ ਇਹਨੂੰ ਪੂਰਾ ਤੁਹਾਨੂੰ ਯਕੀਨ ਦਿਵਾਉਂਦੀ ਆ ਕਿ ਪੰਜਾਬ ਪੁਲਿਸ ਹਰ ਤਰੀਕੇ ਨਾਲ ਪੰਜਾਬ ਦੇ ਮਾਹੌਲ ਨੂੰ ਖਰਾਬ ਨਹੀਂ ਹੋਣ ਦੇਗੀ ਔਰ ਜਿਹੜਾ ਕਿਉਂਕਿ ਇਸ ਨੂੰ ਸੀਪੀ ਸਾਹਿਬ ਦੇਖ ਰਹੇ ਆ ਇੱਤੇ ਵੀ ਕਾਫੀ ਉਹਨਾਂ ਨੂੰ ਚੰਗੇ ਕਲੂ ਮਿਲੇ ਔਰ ਬਹੁਤ 체ਤੀ ਅੰਮ੍ਰਿਤਸਰ ਪੁਲਿਸ ਵੱਲੋਂ ਇਹ ਵੀ ਕ੍ਰੈਕ ਕਰ ਦਿੱਤਾ ਜਾਊਗਾ ਜੀ ਅੱਛਾ ਸਰ ਇੱਕ ਅਮਰਜਪਾਲ ਨੂੰ ਲੈ ਕੇ ਦੱਸਿਆ ਜਾ ਰਿਹਾ ਐਨਐਸਏ ਖਤਮ ਕੀਤੀ ਕੀ ਡਿਟੇਲਸ ਨੇ ਦੇਖੋ ਇਹ ਕਿਉਂਕਿ ਤੁਹਾਨੂੰ ਪਤਾ ਹੈ ਕਿ ਅਜਨਾਲੇ ਜਦੋਂ ਪੁਲਿਸ ਸਟੇਸ਼ਨ ਤੇ ਇਸ਼ੂ ਖੜਾ ਹੁੰਦਾ ਹੈ ਉੱਤੇ ਅਟੈਕ ਕੀਤਾ ਜਾਂਦਾ ਆ ਉਦੋਂ 39 ਨੰਬਰ ਇੱਕ ਐਫਆਈਆਰ ਰਜਿਸਟਰ ਹੁੰਦੀ ਆ ਜਿਹੜੇ 10 ਬੰਦਿਆਂ ਦੇ ਖਿਲਾਫ NSA ਲੱਗੀ ਸੀ ਹਲੇ ਤੱਕ ਇਹਨਾਂ ਦੀ ਉਸ ਚ ਅਰੈਸਟ ਨਹੀਂ ਸੀ ਪਈ ਔਰ ਅਸੀਂ ਉਸ ਨੂੰ ਇਨਵੈਸਟੀਗੇਸ਼ਨ ਨੂੰ ਅੱਗੇ ਵਧਾ ਰਹੇ ਹਾਂ ਅੱਜ ਦੀ ਡੇਟ ਦੇ ਵਿੱਚ ਸਿਰਫ 7 ਜਨੇ ਆ ਜਿਨ੍ਹਾਂ ਨੂੰ ਅਸੀਂ ਉਸ 39 ਨੰਬਰ ਮਕਦਮੇ ਚ ਅਰੈਸਟ ਕਰ ਰਹੇ ਹਾਂ ਉਹਨਾਂ ਨੂੰ ਅਸੀਂ ਪੰਜਾਬ ਲੈ ਕੇ ਆਵਾਂਗੇ ਔਰ ਅਸੀਂ ਤਫਤੀਸ਼ ਨੂੰ ਅੱਗੇ ਵਧਾਵਾਂਗੇ ਸਿਰਫ 7 ਬੰਦੇ ਆ ਜੀ ਉਹਨਾਂ ਦੇ ਨਾਂ ਹੈ ਜੀ ਬਸੰਤ ਸਿੰਘ ਗੋਵਿੰਦ ਸਿੰਘ ਬਾਜੇਖਾਨਾ ਗੁਰਮੀਤ ਸਿੰਘ ਬੁੱਕਨਵਾਲ ਸਰਬਜੀਤ ਕਲਸੀ ਦਜੀਤ ਕਲਸੀ ਗੁਰਿੰਦਰਪਾਲ ਸਿੰਘ ਗੁਰੀਓਜਲਾ ਹਰਜੀਤ ਸਿੰਘ ਏਲਸ ਚਾਚਾ ਕਲਵੰਤ ਰੋਕੇ ਇਹੀ ਸਿਰਫ ਬੰਦੇ ਆ ਜਿਨ੍ਹਾਂ ਨੂੰ ਅਸੀਂ ਉਸ ਕੇਸ ਦੇ ਵਿੱਚ ਅਸੀਂ ਲੈ ਕੇ ਆ ਰਹੇ ਆ ਔਰ ਅਸੀਂ ਆਪਦੀ ਉਸ ਕੇਸ ਇਹਨਾਂ ਨੂੰ ਬਤਾਇਆ ਸੀ ਆ ਅਰੈਸਟ ਕਰਾਂਗੇ ਅਰੈਸਟ ਕਰਕੇ ਉਹਦੀ ਤਫਤੀਸ਼ ਨੂੰ ਅਸੀਂ ਅੱਗੇ ਵਧਾਵਾਂਗੇ ਪੁੱਛਿਆ ਕੀਤਾ ਜਾ ਰਿਹਾ ਹੈ ਨਾ ਉਹਨਾਂ ਦੀ ਗ੍ਰਿਫਤਾਰੀ ਵਾਲੀ ਕੁੱਸ਼ ਤੋਂ ਮੈਂ ਜਾ ਚੁੱਕਿਆ ਹਾਂ ਹਾਂਜੀ ਪੁਲਿਸ ਟੀਮਾਂ ਜਾ ਚੁੱਕੀ ਸਰ ਅਮਰਿਤਪਾਲ ਵੀ ਕਿਉਂਕਿ ਮੈਂ ਪੁਲਿਸ ਅਮਰਿਤਪਾਲ ਹਨ ਸਿੱਟੂ ਨੂੰਂਗਾ ਨਹੀਂ ਮੈਂ ਹਲੇ ਕੁਝ ਨਹੀਂ ਕਹੂੰਗਾ ਜੀ ਉਹਦੇ ਬਾਰੇ ਕਿਉਂਕਿ ਤੁਸੀਂ ਜਿਹੜਾ ਸਿਰਫ ਮੈਨੂੰ ਸਵਾਲ ਕੀਤਾ ਕਿ ਐਨਐਸਏ ਖਤਮ ਕੀਤਾ ਗਿਆ ਹੈ ਸਾਰਿਆਂ ਦਾ ਮੈਂ ਸਿਰਫ ਤੁਹਾਨੂੰ ਇਹ ਇਸ ਵੇਲੇ ਕਿਉਂਕਿ ਜਿੱਦਾਂ ਜਿੱਦਾਂ ਸਾਡੀ ਤਫਤੀਸ਼ ਹੋਊਗੀ ਜੋ ਕੁਝ ਵੀ ਸਾਨੂੰ ਤਫਤੀਸ਼ ਲੜਿੰਦਾ ਹੋਗਾ ਉਹਦੇ ਅਕੋਰਡਿੰਗਲੀ ਹੀ ਅਸੀਂ ਐਕਟ ਕਰਾਂਗੇ ਜੋ ਪ੍ਰੈਜ਼ੈਂਟਲੀ ਆ ਅੱਜ ਦੀ ਤਰੀਖ 'ਚ ਸਿਰਫ ਇਹ ਸੱਤ ਬੰਦੇ ਆ ਜਿਨ੍ਹਾਂ ਨੂੰ ਅਸੀਂ ਅਰੈਸਟ ਕਰਕੇ ਅਸੀਂ ਦੁਬਾਰਾ ਵੀ ਕੱਢਦੇ ਸਨ ਬਸਨ ਸਿੰਘ ਭਗਵਾਨ ਸਿੰਘ ਬਾਜੇ ਕੇ ਗੁਰਮੀਤ ਸਿੰਘ ਬੁੱਕਨਵਾਲ ਸਰਬਜੀਤ ਸਿੰਘ ਕਲਸੀ ਗੁਰਿੰਦਰਪਾਲ ਸਿੰਘ ਗੁਰੀ ਔਜਲਾ ਹਰਜੀਤ ਸਿੰਘ ਔਰ ਕਲਵੰਤ ਰੌਕਿਤ ਕਲੌਨ ਸਿੰਘ ਧਾਲੀਵਾਲ ਜੀ ਸਰ ਇਹਨਾਂ ਨੂੰ ਕੋਰਟ ਚ ਭੇਜ ਕੀਤਾ ਗਿਆ ਹੈ ਕਿ ਉਹ ਪੂਰੀ ਪ੍ਰਕਿਰਿਆ ਦੇਖ ਲਿਆ ਹਾਂਜੀ ਪ੍ਰੋਪਰ ਜੋ ਜੋ ਕਾਨੂੰਨ ਦੇ ਤਹਿਤ ਕਾਰਵਾਈ ਬੰਦੀ ਆ ਬਿਲਕੁਲ ਉਦਾਂ ਹੀ ਹੋਊਗਾ ਜੀ ਇਹਨਾਂ ਦੇ ਨਾਲ ਵੀ ਔਰ ਜਿੰਨੇ ਵੀ ਸਾਡੇ ਅਮ੍ਰਿਤਸਰ ਦੇ ਵਿੱਚ ਜਾਂ ਹੋਰ ਵੀ ਪੰਜਾਬ ਵਿੱਚ ਵੱਖ-ਵੱਖ ਮੁਕੱਦਮੇ ਆ ਹਰੇਕ ਜਿੱਥੇ-ਜਿੱਥੇ ਵੀ ਲੜਿੰਦਾ ਹੈ ਉਸ ਹਿਸਾਬ ਨਾਲ ਇਹਨਾਂ ਤੇ ਐਕਟ ਕੀਤਾ ਜਾਊਗਾ ਸੋ ਮੀਨ ਜੀ ਜਲਦੀ ਗੱਲ ਨਾ ਪੁਲਿਸ ਪੇਜ ਤੇ ਹਾਂਜੀ ਜਨਾਲਾ ਪੁਲਿਸ ਪੇਜ ਤੇ ਜਾਏਗਾ ਹਾਂਜੀ ਜਨਾਲਾ ਕੋਰਟ ਦੇ ਵਿੱਚ ਹੀ ਸ੍ਰੀ ਕਲਿਆਣੀ ਅੰਦਰ ਸਰ ਦੀ ਗਈ ਉਹ ਕਲੀਅਰਫਿਕੇਸ਼ਨ ਹਾਂਜੀ ਐਨਐਸਏ ਜੀ ਨੇ ਵੀ ਕਿਹਾ ਕਿ ਚਾਰੇ ਕੁ ਐਨਐਸਏ ਇਹਨਾਂ ਤੇ ਖਤਮ ਹੋ ਗਈ ਆ ਜੀ ਹਾਂ ਕੁਝ ਤੇ ਕੱਲ ਖਤਮ ਹੋ ਰਹੀ ਆ ਕੁਝ ਤੇ ਪਰਸੋ ਖਤਮ ਹੋ ਰਹੀ ਆ ਕੁਝ ਤੇ ਅੱਗੇ ਖਤਮ ਹੋ ਰਹੀ ਆ ਜੀ ਸੋ ਜਿਹੜਾ ਹੁਣ ਜਦੋਂ ਇਹ 1 ਸਾਲ ਦਾ ਐਨਐਸਏ ਦਾ ਟਾਈਮ ਸੀ ਜਿਹੜਾ ਖਤਮ ਹੋ ਗਿਆ ਫੇਰ ਹੁਣ ਅਸੀਂ ਫਰਦਰ ਇਸ ਕੇਸ ਦੀ ਇਨਵੈਸਟੀਗੇਸ਼ਨ ਲਈ ਹਲੇ ਇਹਨਾਂ ਨੂੰ ਅਰੈਸਟ ਪਾ ਰਹੇ ਆ ਕਿਹੜੀ ਕਿਹੜੀ ਗੇਜ ਬੰਦ ਲਈ ਦੀ ਸਾਰੇ ਆ ਡਿਬਰੂਗਾੜਾ ਜੀ ਕੱਲ ਫੋਨ ਜੋ ਪੇਸ਼ ਕੀਤਾ ਜਾਏਗਾ ਹਾਂਜੀ ਕੱਲ ਕੀਤਾ ਜਾਏਗਾ ਨਹੀਂ ਕੱਲ ਨਹੀਂ ਪੇਸ਼ ਕੀਤਾ ਜਾਊਗਾ ਜੀ ਅਸੀਂ ਤੁਹਾਨੂੰ ਪਹਿਲਾਂ ਦੱਸ ਦਾਂਗੇ ਕਿਉਂਕਿ ਜੋ ਵੀ ਇਹਦਾ ਪ੍ਰੋਸੈਸ ਹੋਊਗਾ 트랜ਜ਼ਿਟ ਮੰਗ ਆ ਦੂਰੋਂ ਆਉਣਾ ਤੇ ਉਹਦੇ ਵਿੱਚ ਕੀਤਾ ਜਾਊਗਾ ਜੀ